ਹਾਂਜੀ ਵੀਰ ਜੀ, ਵੀਰ ਜੀ ਆਕਾਸ਼ ਵੀਰ ਦੇ ਕਬੂਤਰ ਇਹ ਚਾਰੇ ਹੀ ਠੱਠੇ ਵਾਲੇ ਵੀਰ ਦੇ। ਆ ਵੇਖ ਲਓ ਜੀ, ਆ ਚਾਰੇ ਕਬੂਤਰ ਵੀਰ ਦੇ, ਮੋਹਰਾਂ ਲੱਗ ਗਈਆਂ ਵੀਰਾ ਪੂਛ ਦੇ ਉੱਤੇ।
ਆ ਜੀ ਛੀਨਾ ਤੋਂ ਬਹਾਦਰ ਵੀਰ ਦੇ ਜੀ ਕਬੂਤਰ, ਮੋਹਰਾਂ ਵੀ ਜੀ ਲਾਤੀਆਂ ਇਹਨਾਂ ਨੂੰ।
ਵੀਰ ਜੀ ਆ ਮਣੀ ਵੀਰ ਘਰੇ ਪਹੁੰਚ ਗਏ ਆ, ਮੋਹਰਾਂ ਮਾਰਾਂ ਲੱਗ ਗਈਆਂ ਕਬੂਤਰਾਂ ਨੂੰ, ਤਿਆਰੀ ਆ ਵੀਰ ਜੀ।
ਆ ਤਰਨ ਤਾਰਨ ਤੋਂ ਵੀਰ ਦੇ ਕਬੂਤਰ ਵੇਖ ਲਓ, ਮਾਨਾ ਵੀਰ ਜੋ।
ਉਹ ਮੈਂ ਕਿਹਾ ਉਹ ਵੀਡੀਓ ਬਣਾ ਕੇ ਨਾ ਦਿਓ।
ਆਹ ਵੀਰ ਜੀ ਆਪਣੇ ਕਬੂਤਰ ਜੇ।
ਹਾਂਜੀ।
ਆ ਸ਼ੇਰੂ ਪ੍ਰਧਾਨ ਹੋਣੀ ਆਏ ਨੇ।
ਆ ਲੱਕੀ ਚੀਮੇ ਦੇ ਵੀਰ ਦੇ ਕਬੂਤਰ ਜੋ ਵੀਰ ਜੀ।
ਧਿਆਨ ਨਾਲ ਨਿਕਲ ਨਾ ਜਾਵੇ ਕੋਈ।
ਵੀਰ ਜੀ ਆ ਕਾਕੇ ਹਵੇਲੀਆਂ ਵਾਲੇ ਦੇ ਵੀਰ ਦੇ ਕਬੂਤਰ ਆ ਤੇ ਆਵੇ ਛੱਡਣ ਦਾ ਵੀਰ ਨੇ।
ਕਰ ਖਾਲੜੇ ਦੇ ਕਬੂਤਰ ਉੱਡ ਗਏ ਜੇ, ਦੋ ਰਹਿ ਗਏ, ਉਹ ਵੀ ਉਡਾ ਲੱਗੇ ਬਸ। ਦੋ ਮਿੰਟ ਪਹਿਲਾਂ ਉਡਾਏ ਇਹਨਾਂ। ਆ ਉੱਡ ਗਏ ਚਾਰੇ ਕਬੂਤਰ ਵੀ ਬਿੱਕਰ ਖਾਲੜੇ ਵਾਲੇ ਵੀਰ ਦੇ।
ਆ ਵੀਰ ਜੀ ਆ ਠੱਠੇ ਵਾਲੇ ਵੀਰਾਂ ਨੇ ਛੱਡਤੇ ਕਬੂਤਰ ਆਕਾਸ਼ ਵੀਰ ਨੇ। ਆ ਖਲੋਤਾ ਹੈ ਵੀਰ। ਲਓ ਵੀਰ ਜੀ।
ਗਰਲਾਲ ਸੋਹਲ ਦੇ ਵੀਰ ਜੀ ਚੌਵੇਂ ਕਬੂਤਰ ਉੱਡ ਗਏ ਜੋ।
ਚਲੋ।
ਚਲੋ। ਆ ਵੀਰ ਜੀ ਜੋਬਨ ਵੀਰ ਦੇ ਘਰੋਂ ਸੋਹਲ ਪਿੰਡ ਤੋਂ ਡਾਤੇ ਜੀ ਵੀਰ ਜੀ ਇਹਨੇ।
ਕਪੜਾ ਲਾ ਦੇ। ਓਕੇ।
ਆਹ ਲੱਕੀ ਚੀਮੇ ਦੇ ਵੀਰ ਜੀ ਕਬੂਤਰ ਜੋ ਚੌਵੇਂ ਹੀ ਆ, ਵੇਖ ਲਓ ਵੀਰ ਜੀ।
ਨਾਂ ਕੀ? ਕਾਲਾ ਤੇ ਗੁਲਾਬੀ ਪੱਲਾ।
ਵੀਰ ਜੀ, ਆ ਅੰਮ੍ਰਿਤ ਸੋਲ ਦੀ ਛੱਤ, ਇੱਥੋਂ ਕਬੂਤਰ ਉੱਡ ਚੁੱਕੇ ਜੇ। ਅਸੀਂ ਕਬੂਤਰ ਲਿਖਣ ਲੱਗ ਪਏ ਤੇ ਉਹ ਤਾਂ ਕਰਕੇ ਉਹ ਰਿਕਾਰਡਿੰਗ ਪਾਉਣ ਦੇ।
ਹਾਂਜੀ ਵੀਰੇ, ਵੀਰੇ ਆ ਠੱਠੇ ਪਿੰਡ ਵਾਲੇ ਆਕਾਸ਼ ਵੀਰਾਂ ਦੀ ਤਹਿ ਵੱਜ ਗਈ ਜੀ ਵੀਰ, ਆ ਵੇਖ ਲਓ ਜੀ।
ਗਰਲਾਲ ਸੋਹਲ ਦੀ ਵੀਡੀਓ ਬਣੀ, ਤਏ ਖੁੱਲ ਗਈ ਜੋ। ਠੀਕ ਹੈ ਜੀ, ਤਏ ਵੱਜ ਗਈ ਆ।
ਵੀਰ ਜੀ ਆ ਮਣੀ ਵੀਰ ਦੇ ਸੋਲਾਂ ਵਾਲੇ ਦੇ ਤਿੰਨ ਕਬੂਤਰ ਪਿੰਜਰੇ 'ਚ ਤੇ ਇੱਕ ਛੜੀ ਤੇ ਬੱਧਾ ਏ।
ਹਾਂਜੀ ਵੀਰ ਜੀ, ਆ ਅੰਮ੍ਰਿਤ ਸੋਹਲ ਆ ਵੀਰ ਦੀ ਛੜੀ ਲਵਾਤੀ ਜੇ। ਹਾਂਜੀ ਵੀਰ ਜੀ, ਆ ਅੰਮ੍ਰਿਤ ਸੋਹਲ ਆ ਵੀਰ ਦੀ ਛੜੀ ਲਵਾਤੀ ਜੇ।
ਪਾਪਾ ਜੀ ਫਿਰ ਪਤਾ ਕੀ ਆ, ਜਿਹੜਾ ਬੰਦਾ ਹੈ ਫਿਰ ਉਹ ਤੇ ਉਹਨੂੰ ਚਾਹੀਦਾ ਫਿਰ ਸਿਸਟਮ, ਉਹ ਸਿਸਟਮ ਨਾਲ
ਲਾ ਪਾਣੀ ਨੂੰ ਰਾਜੇ।
ਪਾਣੀ ਉਹ ਹੁਣ ਤੁਸੀਂ ਬੜਾ ਤੁਹਾਨੂੰ ਪਤਾ ਹੀ ਆ ਵੀ ਇੱਥੇ ਵੱਜ ਹੀ ਗਏ ਆ।
ਇਹ ਤੁਹਾਡੀ ਜ਼ਿੰਮੇਵਾਰੀ।
ਇਹ ਚੀਜ਼ ਥੋੜੀ ਹੁੰਦੀ ਆ ਪਾਪਾ ਜੀ, ਪਤਾ ਕੀ ਜੇ ਤੁਹਾਨੂੰ ਵਿਸ਼ਵਾਸ ਕਰਕੇ ਘੱਲਿਆ ਵਾ ਅਕਸਰ ਨੂੰ ਤੁਹਾਨੂੰ ਭਾਇਆ ਵਾ, ਨਹੀਂ ਤੇ ਮੋਹਰ ਕੌਣ ਲਾਉਂਦਾ ਅੱਜ ਕੱਲ?
ਤੁਹਾਨੂੰ ਭਾਇਆ ਇੱਥੇ,
ਪ੍ਰੋਪਗੈਂਡੇ ਬੜੇ ਬਣਾਉਂਦੇ ਆ ਨਾ, ਬਿਮਾਰੀ ਇਹਨਾਂ ਨੂੰ ਇਹ ਪੈਂਦੀ ਪਤਾ ਨਹੀਂ ਕਿਉਂ ਆ। ਯਾਰ ਜਾਨਵਰ ਜਦੋਂ ਉੱਡ ਕੇ ਆ ਗਿਆ, ਉਹਨੇ ਘਰੇ ਤੇ ਬਹਿਣਾ ਹੀ ਬਹਿਣਾ, ਕਿੱਥੇ ਬਹਿਣਾ?
ਘਰੇ ਹੀ ਬਹਿਣਾ ਉਹਨੇ,
ਪਤਾ ਕੀ ਉਹ ਜ਼ਿੰਮੇਵਾਰੀ ਤੁਹਾਡੀ ਉਹ, ਪਤਾ ਕੀ ਤੁਹਾਨੂੰ ਪਤਾ।
ਪਿੰਡ ਸੋਹਲ ਵੀਰ ਜੀ, ਜੋਬਨ ਵੀਰ ਦੇ ਘਰ ਤਹਿ ਵੱਜ ਗਈ।
ਗੁਰਭੇਜ ਫੌਜੀ ਅੱਡਾ ਗੱਗੋਬੂਆ ਜੀ ਐ ਜੀ।
ਲਓ ਵੀਰ ਜੀ, ਲੱਗ ਗਈ ਛਤੜੀ।
ਆ ਵੀਰ ਜੀ ਵੀਰ ਗੋਪੀ ਦੇ ਕਬੂਤਰ ਬਾਹਰ ਜੇ ਤੇ ਹਾਂਜੀ ਗੋਪੀ ਫਰੰਦੀਪੁਰੀਆ।
ਇਹ ਆਪਾਂ ਛੜੀ ਤੇ ਪਿੰਜਰੇ ਦੋਵੇਂ ਲਾਤੇ ਜੋ, ਕਰ ਲਓ ਚੈੱਕ। ਠੀਕ ਹੈ ਬਾਬਾ ਜੀ, ਤੁਸੀਂ ਕਿਹਾ ਲਾਉਣਾ ਜ਼ਰੂਰੀ, ਆਪਾਂ ਲਾਤਾ ਜੀ, ਦੇਖ ਲਓ।
ਆ ਵੀਰ ਜੀ ਬੁੱਟਰ ਗਿੱਲ ਪਾਨ ਦਿੱਤਾ ਹੈ ਜੇ, ਇੱਕ ਉੱਤੇ ਵੱਜਾ ਤੇ ਤਿੰਨ ਚਾਰ ਪਿੰਜਰੇ 'ਚ ਪਾਏ ਆ। ਆ ਵੀਰ ਮੋਹਰਾਂ ਤੇ ਆਇਆ ਬਿੱਕਰ ਵੱਲੋਂ। ਇਹ ਵੀਰ ਦਾ ਮੋਬਾਈਲ ਨਹੀਂ ਹੈਗਾ WhatsApp ਵਾਲਾ, ਬਿੱਕਰ ਵੀਰ ਘਰੇ ਚਲ ਗਿਆ।
ਆ ਵੇਖ ਲਓ, ਮਣੀਆਂ ਲਾਇਆ ਜੇ ਆਪਾਂ, ਮਣੀਆਂ ਜੇ ਇਸ ਟਾਈਮ ਕਬੂਤਰ ਸੈੱਟ ਉੱਡਣਾ ਬਿਲਕੁਲ।
ਆ ਵੀਰ ਜੀ, ਤਰਨਤਾਰਨ ਤੋਂ ਮਾਨੇ ਵੀਰ ਦੇ ਕਬੂਤਰ ਬਾਰਡਰ ਪਾਰ ਕਰ ਗਏ ਜੇ। ਉਹ ਫਿਰਦੇ ਜੇ ਚਵੇਂ।
ਅੰਕਲ ਹੀਰਾ ਸਿੰਘ ਨਾਰਲੀ ਦੇ ਤਿੰਨੇ ਕਬੂਤਰ।
ਮੂੰਹ ਬੜਾ ਫੁੱਟ ਗਿਆ ਤੇ।
ਕਦੇ ਨਹੀਂ ਬਾਬਾ, ਕਦੇ ਨਹੀਂ ਜਾਂਦਾ। ਮੰਗੂ ਐਵੇਂ ਕਿਤੇ ਗਾ ਰੱਖਿਆ ਬਬਲੂ ਦਾ। ਮੈਂ ਮਾੜਾ ਨਹੀਂ ਕਹਿਣਾ। ਕਿੰਨੇ ਵਜੇ ਬਹਿ ਗਏ? ਗਿਆਰਾਂ ਵਜੇ ਪੰਜਾਂ ਮਿੰਟਾਂ ਤੇ।
ਆਹ ਜੇ ਸ਼ਰੂ ਦੇ ਕਬੂਤਰ ਦੋ।
ਜੀ ਬਹਾਦਰ ਵੀਰ ਦੇ ਜੀ ਚੌਵੇਂ ਕਬੂਤਰ ਆ ਛੀਨਿਆਂ ਤੋਂ ਅੱਖਾਂ ਸਾਹਮਣੇ ਫਿਰਦੇ।
ਆ ਵੀਰ ਜੀ, ਵੀਰ ਦਾ ਦੂਜਾ ਬੱਚਾ ਵੀ ਬਹਿ ਗਿਆ ਜੇ ਵੀਰ।
ਗਿਆਰਾਂ ਪੈਂਤੀ ਤੇ।
ਗਿਆਰਾਂ ਪੈਂਤੀ ਤੇ ਵੀਰ ਬਹਿ ਗਿਆ ਜੇ। ਆ ਵੀਰ ਜੀ, ਕਾਸ਼ ਵੀਰ ਦੇ ਦੂਜੇ ਬੱਚੇ ਵੀ ਦੋਵੇਂ ਆ ਫਿਰਦੇ ਜੇ, ਨੀਵੇਂ ਬਿਲਕੁਲ ਘਰ ਦੇ ਲਾਗੇ ਫਿਰਦੇ ਜੇ। ਆ ਵੇਖ ਲਓ ਵੀਰ, ਠੱਠਿਆਂ ਵਾਲੇ ਦੇ।
ਆਹ ਇਹ ਸ਼ੇਰੇ ਵੀਰ ਦੇ ਕਬੂਤਰ ਚਵੇਂ ਆ ਗਏ ਜੇ, ਚਵੇਂ ਆ ਗਏ ਨੀਵੇਂ।
ਵੀਰੇ, ਕਾਸ਼ ਵੀਰ ਠੱਠਿਆਂ ਵਾਲੇ ਦੇ ਦੂਜੇ ਕਬੂਤਰ ਵੀ ਬਹਿ ਗਏ ਜੇ, ਦੋਵੇਂ ਵੀਰ ਇਕੱਠੇ ਬਹਿ ਗਏ ਜੇ ਦੋਵੇਂ। ਗਿਆਰਾਂ ਬਵੰਜਾ ਦੇ ਵੀਰ ਬਹਿ ਗਏ ਜੇ।
ਵੀਰ ਜੀ, ਆ ਦੂਜਾ ਕਬੂਤਰ ਜੋ।
ਫੋਨ ਲਿਆ ਯਾਰ ਇਹਨੂੰ ਆ।
ਆਹੋ, ਇੱਕ ਤਾਂ ਹੈ ਬੂਟ ਦੀ ਉੱਚੀ।
ਆ ਚਲ ਗਈ।
ਜੀ ਆ ਮਣੀ ਵੀਰ ਦੇ ਸੋਹਲ ਪਿੰਡ ਤੋਂ ਕਬੂਤਰ ਬਹਿੰਦੇ ਜੋ ਵੀਰ ਜੀ, ਚਾਰੇ ਕਬੂਤਰ।
ਤਿੰਨ ਵੀਰ ਜੀ ਆਹ ਕਬੂਤਰ ਚੋਂ ਤਿੰਨ ਆਵੇ ਵੀਰ ਜੀ, ਤਾਂ ਨੂੰ ਜਾਣਦੇ ਫੇਰ ਇੱਕ ਕਬੂਤਰ ਹੁਣੇ ਬਹਿ ਗਿਆ ਵੀਰ ਜੀ ਇਹਨਾਂ ਦਾ।
ਜਦੋਂ ਐ ਨੂੰ ਗੇੜਾ ਭਰਿਆ ਨਾ ਘਰ ਤੋਂ ਆਏ ਆਹੋ, ਹੁਣ ਖਲੋ ਜਾ, ਅਜੇ ਅਜੇ ਖਲੋ ਜੀ, ਹੁਣ ਇਹਨਾਂ
ਆ ਤਿੰਨੇ ਕਬੂਤਰ ਸ਼ੇਰੇ ਦੇ।
ਸਿਰ ਤੇ ਜੋ ਤਿੰਨੇ ਹੋਏ।
ਤਿੰਨੇ ਆ ਗਏ ਜੀ।
ਜਦੋਂ ਐ ਨੂੰ ਗੇੜਾ ਭਰਿਆ ਨਾ ਘਰ ਤੋਂ ਆਏ ਆਹੋ, ਹੁਣ ਖਲੋ ਜਾ, ਅਜੇ ਅਜੇ ਖਲੋ ਜੀ, ਹੁਣ ਇਹਨਾਂ
ਆ ਤਿੰਨੇ ਕਬੂਤਰ ਸ਼ੇਰੇ ਦੇ।
ਸਿਰ ਤੇ ਜੋ ਤਿੰਨੇ ਹੋਏ।
ਤਿੰਨੇ ਆ ਗਏ ਜੀ।
ਤਰਨ ਤਾਰਨ ਤੋਂ ਵੀਰ ਦੀ ਕਬੂਤਰੀ ਬਹਿ ਗਈ ਜੇ ਪਹਿਲੀ, ਬਾਰਾਂ ਬਾਰਾਂ ਵੱਜ ਗਏ ਬਤਾਲੀ ਮਿੰਟ ਦੇ।
ਥੱਲੇ ਪਿੰਜਰਾ ਪਿਆ ਪਾਣੀ ਪਾ ਕੇ ਲੈ ਆ।
ਵੀਰ ਮੋਰ ਇੱਕ ਆ ਮੋਰ ਆ ਵੀਰ ਆ ਤਰਨ ਤਾਰਨ ਵਾਲੇ ਵੀਰ ਮਾਨੇ ਦੇ ਆ ਫਿਰਦੇ ਦੋ ਆ ਜੋ, ਇੱਕ ਵੀਰ ਦਾ ਉਹ ਫਿਰਦਾ ਜੋ ਉੱਤੇ, ਤਿੰਨ ਕਬੂਤਰ ਜੋ।
ਵੀਰ ਜੀ ਬਿੱਕਰ ਵੀਰ ਦੇ ਆਵੇ ਸਾਹਮਣੇ ਕਬੂਤਰ ਦੋਵੇਂ ਹੀ।
ਲਓ ਵੀਰ ਮੇਰਿਓ, ਸ਼ੇਰੇ ਵੀਰ ਗੱਗਬੋਏ ਦੇ ਕਬੂਤਰ ਆ ਤਿੰਨੇ ਆਉਂਦੇ ਜੀ। ਆ ਤਿੰਨੇ ਆਉਂਦੇ ਜੀ।
ਆ ਜੇ ਵੀਰ ਜੀ ਬੱਗਾ ਕਬੂਤਰ, ਕਾਲੀਆਂ ਅੱਖਾਂ, ਠੀਕ ਜੇ।
ਪੂਰਾ ਜ਼ੋਰ ਲੱਗਾ।
ਜ਼ੋਰ ਤੇ ਲਾਉਣਾ ਹੀ ਲਾਉਣਾ।
ਹਲੋ ਵੀਰ ਜੀ, ਤਿੰਨੇ ਕਬੂਤਰ ਨੀਵੇਂ ਆਏ ਸ਼ੇਰੇ ਵੀਰ ਗੱਗੋਬੇ ਦੇ। ਆਹ ਤਿੰਨੇ ਕਬੂਤਰ ਜੇ। ਆ ਜੇ ਵੀਰ ਜੀ, ਦੋ ਆ ਜਾਂਦੇ ਜੇ, ਤਿੰਨ ਹੀ ਆ, ਤਿੰਨੇ ਹੀ ਆ। ਆ ਜੇ ਤਿੰਨੇ ਕਬੂਤਰ। ਦੋ ਬਹਿ ਗਏ ਜੀ। ਕਿੰਨਾ ਟਾਈਮ ਜੀ? ਇੱਕ ਅਠਾਈ। ਤੀਜਾ ਵੀ ਬਹਿ ਗਿਆ ਜੀ।
ਬਹਿ ਗਈ ਆ।
ਉਹ ਕੱਟ ਦਿੰਦੇ ਆ।
ਚੱਲ ਇਹ ਵਿੱਚ ਨਾ ਰੋਲ ਤੇ ਦਲਜੀਤ ਆਵੇ ਹਾਂ
ਗਰਮ ਹੋ ਗਿਆ, ਵੀਡੀਓ ਨਹੀਂ ਬਣਾਉਂਦਾ।
ਮੇਰਾ ਬੁੱਚ ਗਰਮ ਹੋ ਗਿਆ ਤੇ ਉੱਤੇ ਆ ਫਿਰ ਵੀ ਕੀ।
ਸਤਿ ਸ਼੍ਰੀ ਅਕਾਲ ਬੂਟਾ ਆਵੇ ਆਵੇ ਇਹੀ ਆ ਆਉਂਦਿਆ।
ਉਹ ਯਾਰ ਆਵੇ ਲਿਖਿਆ, ਠੰਡੇ ਥਾਂ ਰੱਖੋ ਇਹਨੂੰ, ਕੰਜੇ ਦਾ ਫੜਨਾ।
ਆਵੇ ਆਵੇ ਆ ਗਏ ਕਲੀਅਰ ਬਿਲਕੁਲ।
ਬਹਿਣ ਲੱਗੇ।
ਵੀਰ ਜੀ, ਆ ਖਾਲੜੇ ਵਾਲੇ ਵੀਰਾਂ ਦੇ ਤਿੰਨ ਕਬੂਤਰ ਆਏ ਤੇ ਇੱਕ ਉੱਡਣ ਡਿਆ ਏ, ਇੱਕ ਉਹ ਹੁਣੇ ਬੈਠੀ ਆ।
ਵੀਰ ਜੀ, ਆ ਖਾਲੜੇ ਵਾਲੇ ਵੀਰ ਦੀ ਆ ਕਬੂਤਰੀ ਬੈਠੀ ਨੇ।
ਹੋਰ ਵਿਖਾ ਦੇ।
ਕੱਟਣ ਤੋਂ ਦਸ ਮਿੰਟ ਬਾਅਦ ਚ ਆ ਗਿਆ ਜਤੋਂ ਡੋਬ ਚ ਆਵੇ ਫਿਰਦਾ ਹੁਣ। ਕੱਟਿਆ ਗਿਆ ਸੀ ਤੇ ਪਰ ਦਸ ਮਿੰਟ ਬਾਅਦ ਚ ਆ ਗਿਆ।
ਬੈਠੇ ਆ, ਇੱਕ ਆ ਕਬੂਤਰੀ ਆ ਮੋਰ ਜੋ ਤੇ ਇੱਕ ਆ ਜੋ ਕਬੂਤਰ ਤਿਰੰਗਾ ਆ ਵੀਰ।